ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਹੁਣ ਚੱਲੇ ਹਾਂ ਆਊਟਲੈਟ। ਤੇ ਪਹਿਲਾਂ ਅਸੀਂ ਗਏ ਸੀ ਅੜੀਸਰ ਸਾਹਿਬ ਗੁਰਦੁਆਰੇ, ਤੇ ਸਾਨੂੰ ਕੁਵੇਲਾ ਕਾਫੀ ਹੋ ਗਿਆ ਸੀ। ਚਲੋ ਅਸੀਂ ਆਖਿਆ ਵੀ ਕੋਲ ਆਏ ਹੋਏ ਹੁਣ ਆਊਟਲੈਟ ਵੀ ਗੇੜਾ ਮਾਰ ਆਈਏ। ਇੱਥੇ ਰਸਤੇ 'ਚ ਆਲੂ ਖਿੱਲਰੇ ਪਏ ਸੀ, ਟਰੱਕ 'ਚੋਂ ਪਲਟਿਆ ਹੋਣਾ, ਉਹਦੇ 'ਚੋਂ ਡਿੱਗੇ ਸੀ। ਚੁਕਵਾਈ ਜਾ ਰਹੇ ਨੇ, ਸਾਈਡ ਤੇ ਕਰਵਾਈ ਜਾ ਰਹੇ ਨੇ ਇੱਥੇ। ਤੇ ਹੁਣ ਇੱਥੋਂ ਆਪਾਂ ਕੱਟ ਆਊਗਾ ਅੱਗੇ, ਉੱਥੋਂ ਮੁੜਾਂਗੇ ਆਪਾਂ ਆਊਟਲੈਟ ਨੂੰ। ਲਓ ਜੀ, ਉਹ ਸਾਹਮਣੇ ਆ ਗਿਆ ਆਊਟਲੈਟ। ਤੇ ਗੱਡੀ ਦਾ ਸੀਸਾ ਸਾਡੀ ਦਾ ਸਾਫ਼ ਕਰਨ ਵਾਲਾ, ਇਸ ਕਰਕੇ ਵੀਡੀਓ ਸਾਫ਼ ਨਹੀਂ ਬਣ ਰਹੀ ਹੈਗੀ। ਲਓ ਜੀ, ਆਪਾਂ ਪਹੁੰਚ ਗਏ ਆਊਟਲੈਟ। ਇੱਥੇ ਆ ਕੇ ਬਹੁਤ ਵਧੀਆ ਰੌਣਕ ਮੇਲਾ ਹੁੰਦਾ, ਇੰਜੋਏ ਹੋ ਜਾਂਦੀ ਹੈ ਬਿੰਦ ਝੱਟ ਆ ਕੇ ਇੱਥੇ। ਮਨ ਨੂੰ ਸਕੂਨ ਮਿਲਦਾ ਬਹੁਤ ਵਧੀਆ। ਇੱਥੇ ਘੁੰਮਣ ਫਿਰਨ ਨੂੰ ਬਣਿਆ ਹੋਇਆ ਆਪਣੇ ਕੋਲ। ਸਾਰੇ ਲੋਕ ਇੱਥੇ ਸ਼ਾਮ ਵੇਲੇ ਬਹੁਤ ਆਉਂਦੇ ਆ। ਦਿਨੇ ਵੀ ਇੱਥੇ ਆਈ ਜਾਂਦੀ ਆ, ਆਵਾਜਾਈ ਚੱਲਦੀ ਰਹਿੰਦੀ ਹੈ, ਤੇ ਸ਼ਾਮ ਨੂੰ ਵੀ ਘੁੰਮਣ ਆਉਂਦੇ ਆ ਸਾਰੇ ਇੱਥੇ। ਦੂਰੋਂ ਦੂਰੋਂ ਲੋਕ ਆਉਂਦੇ ਆ। ਤੁਸੀਂ ਗੱਡੀਆਂ ਤੋਂ ਅੰਦਾਜ਼ਾ ਲਾ ਹੀ ਲਿਆ ਹੋਊ, ਖੜ੍ਹੀਆਂ ਤੋਂ।
ਤੇ ਇੰਨਾ ਸ਼ਾਂਤੀ ਦਾ ਮਾਹੌਲ ਬਣਿਆ ਹੁੰਦਾ ਸ਼ਾਮ ਵੇਲੇ ਤਾਂ ਇੱਥੇ ਬਹੁਤ ਜ਼ਿਆਦਾ। ਐਂ ਲੱਗਦਾ ਹੁੰਦਾ ਪਤਾ ਨਹੀਂ ਆਪਾਂ ਕਿੱਥੇ ਆ ਗਏ, ਕਿਹੜੇ ਸਵਰਗ 'ਚ ਆ ਗਏ। ਬਹੁਤ ਹੀ ਵਧੀਆ ਦ੍ਰਿਸ਼ ਬਣਿਆ ਹੁੰਦਾ ਇੱਥੇ। ਚਲੋ ਜੀ, ਆਪਣੇ ਲਾਗੇ ਹੋ ਗਿਆ ਇੱਥੇ ਘੁੰਮਣ ਫਿਰਨ ਵਾਸਤੇ। ਤੁਸੀਂ ਵੀ ਜਦੋਂ ਕਿਤੇ ਤੁਹਾਡਾ ਟਾਈਮ ਲੱਗਿਆ, ਇੱਥੇ ਜ਼ਰੂਰ ਘੁੰਮ ਕੇ ਜਾਇਓ ਆ ਕੇ। ਸਮਾਨ ਲੈਣਾ ਤੁਹਾਡੀ ਮਰਜ਼ੀ ਹੈ ਤੇ ਘੁੰਮਣ ਫਿਰਨ ਦਾ ਕੋਈ ਟਿਕਟ ਨਹੀਂ ਹੈਗੀ ਇੱਥੇ। ਫਰੀ ਆਪਾਂ ਘੁੰਮ ਫਿਰ ਸਕਦੇ ਹਾਂ, ਇੱਥੇ ਦੇਖ ਸਕਦੇ ਹਾਂ। ਚੀਜ਼ ਲੈਣੀ ਆਪਣੇ ਬਜਟ ਦੇ ਰਿਕਾਰਡਿੰਗ ਆ, ਜੇ ਆਪਣਾ ਬਜਟ ਜੇਬ ਝੱਲਦੀ ਤਾਂ ਆਪਾਂ ਲੈ ਸਕਦੇ ਹਾਂ, ਇੰਜੋਏ ਕਰ ਸਕਦੇ ਹਾਂ ਆਪਾਂ ਇੱਥੇ ਆ ਕੇ। ਤੇ ਮਨ ਨੂੰ ਬਹੁਤ ਸਕੂਨ ਆਉਂਦਾ ਇੱਥੇ ਆ ਕੇ। ਟੈਨਸ਼ਨਾਂ ਭਰੀ ਜ਼ਿੰਦਗੀ ਵਿੱਚ ਕੁਛ ਪਲ ਕੱਢਣੇ ਚਾਹੀਦੇ ਨੇ। ਤੇ ਬਹੁਤ ਹੀ ਸੋਹਣੀ ਲਾਈਟਿੰਗ ਕੀਤੀ ਹੋਈ ਹੈ ਇੱਥੇ, ਡਿੱਕ ਚੱਲ ਰਹੇ ਨੇ। ਤੇ ਮੈਨੂੰ ਬਹੁਤ ਸ਼ੌਂਕ ਆ ਘੁੰਮਣ ਦਾ। ਤੇ ਪ੍ਰਧਾਨ ਸਾਹਿਬ ਨੂੰ ਨਹੀਂ ਹੈਗਾ, ਇਹ ਥੋੜ੍ਹੀ ਜਿਹੀ ਐਲਰਜੀ ਮੰਨਦੇ ਆ ਘੁੰਮਣ ਤੋਂ, ਪਰ ਅੱਜ ਇਹ ਵੀ ਕਹਿੰਦੇ ਬਹੁਤ ਵਧੀਆ ਲੱਗਿਆ, ਸ਼ਾਂਤੀ ਦਾ ਮਾਹੌਲ ਆ। ਤੇ ਨਹੀਂ ਇਹ ਕਈ ਵਾਰ ਮੈਨੂੰ ਕਹਿੰਦੇ ਨੇ, ਮੈਂ ਤਾਂ ਗੱਡੀ 'ਚ ਹੀ ਬੈਠ ਜਾਂਦਾ, ਤੁਸੀਂ ਘੁੰਮੇ ਆਓ। ਪਰ ਇਹਨਾਂ ਨੂੰ ਵੀ ਵਧੀਆ ਲੱਗਿਆ ਅੱਜ ਇੱਥੇ ਆ ਕੇ। ਤੇ ਅਸੀਂ ਇੱਥੇ ਬਹੁਤ ਗੇੜੇ ਫੇੜੇ ਦਿੱਤੇ, ਇੰਜੋਏ ਕੀਤਾ। ਜੀ ਲੱਗਦਾ ਸੀ ਬਹੁਤ ਜ਼ਿਆਦਾ ਇੱਥੇ। ਪ੍ਰਧਾਨ ਸਾਹਿਬ ਮੇਰੀ ਹਾਸੀ ਕਢਾਈ ਜਾ ਰਹੇ ਸੀ ਤੇ ਇੱਥੇ ਫਿਰ ਮੈਂ ਫੋਟੋਆਂ ਵੀ ਕਰਵਾਈਆਂ ਬੈਠ ਕੇ ਇੱਕ ਦੋ।
ਇਸ ਤਰ੍ਹਾਂ ਲੱਗਦਾ ਜਿਵੇਂ ਕਿਤੇ ਆਪਾਂ ਕੈਨੇਡਾ ਵਿੱਚ ਗਏ ਹੋਈਏ। ਬਹੁਤ ਹੀ ਵਧੀਆ ਲੱਗਦਾ। ਕੈਨੇਡਾ ਨਹੀਂ ਜਾ ਸਕਦੇ, ਇੱਥੇ ਤਾਂ ਆ ਸਕਦੇ ਹਾਂ। ਤੇ ਅੱਜ ਅਸੀਂ ਕੀਤਾ ਫੁੱਲ ਇੰਜੋਏ। ਲੰਘਦੇ ਕਰਦੇ ਤੁਸੀਂ ਵੀ ਇੱਥੇ ਜ਼ਰੂਰ ਰੁਕ ਕੇ ਦੇਖਿਓ ਇੱਕ ਵਾਰ। ਕਿੰਨਾ ਵਧੀਆ ਲੱਗਦਾ ਇੱਥੇ ਆ ਕੇ। ਅਸੀਂ ਤਾਂ ਅੱਜ ਫੁੱਲ ਮਸਤੀ ਕੀਤੀ ਇੱਥੇ। ਤੇ ਇੱਧਰ ਬਹੁਤ ਸੋਹਣਾ ਵਿਊ ਬਣਿਆ ਹੋਇਆ। ਪਾਣੀ ਦੇਖੋ ਕਿਸ ਤਰ੍ਹਾਂ ਡਿੱਗ ਰਿਹਾ ਹੈਗਾ ਝਰਨਿਆਂ ਵਿੱਚੋਂ। ਬਹੁਤ ਹੀ ਸੋਹਣਾ ਦ੍ਰਿਸ਼ ਬਣਿਆ ਹੋਇਆ ਇੱਥੇ।
ਦੇਖੋ ਕਿੰਨਾ ਵਧੀਆ ਵਿਊ ਆ। ਆਹ ਟਰੈਕਟਰ ਖੜਾ ਇੱਥੇ, ਇਹਦੇ ਮੂਹਰੇ ਵੀ ਖੜ ਕੇ ਅਸੀਂ ਫਿਰ ਫੋਟੋਆਂ ਕਰਵਾਈਆਂ। ਇਹ ਇੱਥੋਂ ਲੈ ਕੇ ਗਏ ਤੀ ਜੁੱਤੀ, ਆਹ ਵਾਲੀ 4500 ਦੀ। ਇਹਨੂੰ ਥੋੜ੍ਹੀ ਜਿਹੀ ਨਾ ਲੈਦਰ 'ਚ ਪ੍ਰੋਬਲਮ ਆ ਗਈ ਜੁੱਤੀ ਦੀ, ਤੇ ਨਾਲੇ ਫਿਰ ਅਸੀਂ ਇਹ ਦਿਖਾ ਲਈ। ਇਹਦੀ 3 ਮਹੀਨੇ ਵਿੱਚ ਵਾਪਸੀ ਹੈ। ਇਹ ਕਹਿੰਦੇ ਫੜਾ ਜਿਓ ਸਾਨੂੰ ਜੁੱਤੀ, ਵੀ ਅਸੀਂ ਠੀਕ ਕਰਵਾ ਦਿਆਂਗੇ ਪੀਸ। ਪਰ ਅਸੀਂ ਫੜਾ ਕੇ ਨਹੀਂ ਆਏ ਜੁੱਤੀ, ਇਸੇ ਤਰ੍ਹਾਂ ਹੀ ਵਾਪਸ ਲਿਆਏ ਵੀ ਫੇਰ ਕਿਸੇ ਦਿਨ ਫੜਾ ਦਿਆਂਗੇ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੀ ਵਾਪਸ ਹੋ ਜੀ ਜੁੱਤੀ। ਤੁਸੀਂ ਇੱਧਰ ਦੇਖ ਰਹੇ ਹੋ ਪਰਸ, ਇੱਕ ਤੋਂ ਇੱਕ ਵੈਰਾਈਟੀ ਪਈ ਹੈ। ਕਿੰਨੇ ਸੁੰਦਰ ਪਰਸ, ਜੁੱਤੀਆਂ। ਮੈਂ ਕੈਚ ਕਰ ਲਿਆ ਵੀਡੀਓ ਦੇ ਵਿੱਚ। ਤੇ ਆਪਾਂ ਮਹਿੰਗੀ ਚੀਜ਼ ਤਾਂ ਕਹਿ ਦਿੰਦੇ ਹਾਂ, ਹੰਢਦੀ ਵੀ ਬਹੁਤ ਵਧੀਆ। ਤੇ ਹੁਣ 5-6 ਮਹੀਨੇ ਹੋ ਗਏ, ਐਂ ਗੋਹੇ 'ਚ ਹੀ ਪਾਈ ਫਿਰਦੇ ਆ ਜੁੱਤੀ ਨੂੰ, ਬਿਲਕੁਲ ਹੀ ਖਰਾਬ ਨਹੀਂ ਹੋਈ ਜੁੱਤੀ। ਕਹਿੰਦੇ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ। ਚੀਜ਼ ਮਹਿੰਗੀ ਤਾਂ ਆਪਾਂ ਜ਼ਰੂਰ ਕਹਿ ਦਿੰਦੇ ਹਾਂ, ਪਰ ਹੁੰਦੀ ਬਹੁਤ ਵਧੀਆ। ਅਸੀਂ ਪਹਿਲਾਂ ਸੰਗਰੂਰ ਗਏ ਸੀ, ਮੇਰੇ ਬੇਟੇ ਨੇ ਇਹਦੇ ਨਾਲ ਦੀ ਜੁੱਤੀ ਲੈਤੀ ਸੀ ਤੇ ਉਹ ਕਹਿੰਦਾ ਡੈਡੀ ਤੂੰ ਵੀ ਲੈ ਇਹੋ ਜਿਹੀ ਜੁੱਤੀ। ਉੱਥੋਂ ਮਿਲੀ ਨਹੀਂ ਹੈਗੀ, ਫਿਰ ਅਸੀਂ ਹੋਰ ਵੀ ਕਈ ਥਾਵਾਂ ਤੋਂ ਪੁੱਛਿਆ, ਮਿਲੀ ਨਹੀਂ ਹੈਗੀ, ਫਿਰ ਇੱਥੋਂ ਮਿਲੀ ਹੈ ਜੁੱਤੀ ਸਾਨੂੰ। ਇੱਥੇ ਹਰੇਕ ਚੀਜ਼ ਮਿਲਦੀ ਹੈ, ਦੇਖੋ ਤੁਸੀਂ ਵੈਰਾਈਟੀ ਇੱਕ ਤੋਂ ਇੱਕ ਵਧੀਆ ਪਈ ਹੈ। ਕੋਈ ਵੀ ਚੀਜ਼ ਲੈ ਸਕਦੇ ਹੋ ਇੱਥੇ, ਜਿਹੋ ਜਿਹੀ ਵੀ ਤੁਹਾਨੂੰ ਚਾਹੀਦੀ ਹੈ ਚੀਜ਼, ਉਹੋ ਜਿਹੀ ਲੈ ਸਕਦੇ ਹੋ। ਹੈਂਡ ਬੈਗ ਦੇਖ ਲਓ, ਇੱਕ ਤੋਂ ਇੱਕ ਪਿਆ। ਇੱਧਰ ਸਲੀਪਰ ਸੈਂਡਲ, ਚੱਪਲ।
ਪਰ 50% ਛੋਟ ਕੀਤੀ ਹੋਈ ਹੈ। ਇੱਧਰ ਕਿੱਟਾਂ ਵਗੈਰਾ ਪਈਆਂ ਨੇ, ਬੈਗ। ਤੇ ਇੱਥੇ ਵੀ ਅਸੀਂ ਇੱਕ ਖੜ੍ਹ ਕੇ ਫੋਟੋ ਕਰਵਾ ਲਈ। ਬਾਹਰ ਹਨੇਰਾ ਸੀ, ਅਸੀਂ ਆਖਿਆ ਚਲੋ ਇੱਥੋਂ ਕਰਵਾ ਲੈਂਦੇ ਹਾਂ ਇੱਕ ਫੋਟੋ। ਹਰੇਕ ਚੀਜ਼ ਮਿਲਦੀ ਹੈ ਇੱਥੇ। ਬਹੁਤ ਦੁਕਾਨਾਂ ਬਣੀਆਂ ਹੋਈਆਂ ਨੇ, ਬਹੁਤ ਵੱਡੀਆਂ। ਤੇ ਝੂਟੇ ਵੀ ਲੈ ਸਕਦੇ ਹੋ ਤੁਸੀਂ ਇੱਥੇ, ਕਿਸ਼ਤੀ 'ਚ ਵੀ ਬੈਠ ਸਕਦੇ ਹੋ। ਆ ਜਾ, ਕੀ ਹੋਇਆ ਤੈਨੂੰ? ਚੱਲ ਬਾਹਰ। ਇੱਧਰ ਸਾਡੀ ਕੈਫੀ ਅੰਦਰੋਂ ਕਹਿੰਦੀ ਮੈਂ ਬਾਹਰ ਜਾਣਾ, ਨਹੀਂ ਫਿਰ ਗੇਟ ਖੜਕਾਉਣ ਲੱਗ ਜਾਂਦੀ ਹੈ, ਕਹੂ ਮੈਨੂੰ ਅੰਦਰ ਵਾੜੋ ਛੇਤੀ। ਲਓ ਜੀ, ਆਪਾਂ ਕੀਤੀ ਫੁੱਲ ਮਸਤੀ। ਬਹੁਤ ਹੀ ਸਕੂਨ ਆਇਆ ਇੱਥੇ ਘੁੰਮ ਫਿਰ ਕੇ। ਕੋਈ ਆ ਰਿਹਾ, ਕੋਈ ਜਾ ਰਿਹਾ। ਗੱਡੀਆਂ ਤੁਸੀਂ ਵੇਖ ਰਹੇ ਹੋ ਸਾਡੇ ਪਿੱਛੇ। ਤੇ ਅਸੀਂ ਇੱਥੇ ਵੀਡੀਓ ਬਣਵਾ ਰਹੇ ਸੀ।
ਇਹ ਹੁੰਦੇ ਆ ਯਾਦਗਾਰੀ ਪਲ। ਇਹ ਨਾ ਮੇਰੀ ਮੈਰਿਜ ਐਨਵਰਸਰੀ ਵਾਲੇ ਦਿਨ ਦੀ ਵੀਡੀਓ ਪਈ ਸੀ ਪਾਉਣ ਵਾਲੀ, ਤੇ ਮੈਥੋਂ ਐਡਿਟ ਹੀ ਨਹੀਂ ਸੀ ਹੋਈ, ਤੇ ਅੱਜ ਮੈਂ ਕਿਹਾ ਇਹਨੂੰ ਐਡਿਟ ਕਰਕੇ ਪਾਉਣੀ ਆ। ਮੈਂ ਜਦੋਂ ਦੇਖੀ, ਫੋਨ ਦੇ ਵਿੱਚ ਪਈ ਸੀ ਵੀਡੀਓ। ਤੇ ਆਪਾਂ ਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਕੁਝ ਅਜਿਹੀਆਂ ਯਾਦਾਂ ਬਣਾਉਣੀਆਂ ਚਾਹੀਦੀਆਂ ਨੇ, ਇੰਜੋਏ ਕਰਨੀ ਚਾਹੀਦੀ ਹੈ। ਕੰਮਾਂ ਦੇ ਨਾਲ ਨਾਲ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈਗਾ, ਕਦੋਂ ਕੀ ਹੋ ਜਾਣਾ। ਹੱਸਣਾ ਖੇਡਣਾ ਮਨ ਦਾ ਚਾਅ। ਪੂਰੀ ਖੂਬ ਮਸਤੀ ਕੀਤੀ। ਲਓ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਜਦੋਂ ਵੀ ਸਮਾਂ ਮਿਲੇ ਤਾਂ ਇੰਜੋਏ ਜ਼ਿੰਦਗੀ 'ਚ ਜ਼ਰੂਰ ਕਰਨਾ ਚਾਹੀਦਾ। ਛੋਟੀਆਂ ਛੋਟੀਆਂ ਖੁਸ਼ੀਆਂ ਜ਼ਰੂਰ ਮਾਣਨੀਆਂ ਚਾਹੀਦੀਆਂ ਨੇ। ਤੇ ਜਾਣ ਨੂੰ ਦਿਲ ਨਹੀਂ ਸੀ ਕਰਦਾ ਬਿਲਕੁਲ ਹੀ। ਸਾਨੂੰ ਤਾਂ ਐਂ ਲੱਗਦਾ ਸੀ ਜਿਵੇਂ ਅਸੀਂ ਸ਼ਿਮਲੇ ਘੁੰਮਣ ਗਏ ਹੋਈਏ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਘਰ ਵਾਪਸੀ।
ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care. Bye bye.